ਚੋਰੀ ਲਾਇਆ ਹੋਇਆ ਜਥੇਦਾਰ, ਚੋਰੀ ਹੋਏ ਸਰੂਪਾਂ ਦਾ, ਚੋਰਾਂ ਨੂੰ ਕੀ ਆ ਮੈਂ ਕਹਿਣਾ ਕਮੇਟੀ ਬਣਾ ਕੇ ਕੁਝ ਨਹੀਂ ਕੱਢ ਸਕਦਾ। ਇਹ ਗੱਲ ਮੇਰੀ ਯਾਦ ਰੱਖਿਓ। ਤੇ ਅੱਜ ਸਾਰਾ ਕੀ ਕਿਹੜੇ ਬੰਦੇ ਤੇ ਇਲਜ਼ਾਮ ਲਾਇਆ ਜਾ ਰਿਹਾ? ਸਾਰਾ ਕੁਝ ਭਗਵੰਤ ਮਾਨ ਦੇ ਸਿਰ ਤੇ ਵੱਢ ਦਿਓ। ਪਰ ਮੈਂ ਕਹਿਣਾ ਭਗਵੰਤ ਮਾਨ ਜਿਹੜੀ ਪੀਲੀ ਪੱਗ ਬੰਨੀ ਬੈਠਾ ਨਾ, ਮੈਨੂੰ ਅੱਜ ਭਰਿੰਡ ਵਰਗਾ ਲੱਗਿਆ ਤੇ ਉਹ ਬਾਦਲਾਂ ਦੇ ਲੜੂ ਐਡਾ ਭੈੜਾ, ਇਹ ਗੱਲ ਮੇਰੀ ਯਾਦ ਰੱਖਿਓ। ਤੇ ਲੜੂਗਾ ਕਿਉਂ? ਕਿਉਂਕਿ ਬਾਦਲਾਂ ਦੀ ਕਰਤੂਤ ਜਿਹੜੀ ਮੈਂ ਕਹਿਣਾ ਵੀ ਐਸਜੀਪੀਸੀ ਤੇ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਯਾਰ ਬਣਿਆ ਕਾਹਦਾ ਮਾਰਾ ਸੀ? ਮਸੰਦਾਂ ਨੂੰ ਖਤਮ ਕਰਨ ਵਾਸਤੇ। ਕਿ ਉਹਨਾਂ ਸਮਿਆਂ ਦੇ ਵਿੱਚ ਕੀ ਇਹ ਚੀਜ਼ ਬਣਾਈ ਗਈ ਸੀ, ਜਿਹੜੀਆਂ ਸਾਡੇ ਦੋ ਥੰਮ ਬਣਾਏ ਗਏ ਸੀਗੇ, ਤੇ ਅੱਜ ਇਹ ਉਹਨਾਂ ਮਾੜੇ ਮਸੰਦਾਂ ਨੂੰ ਕਾਬਜ਼ ਕਰਾਉਣ ਦਾ ਕੀ ਆ ਕੰਮ ਕੀਤਾ ਜਾ ਰਿਹਾ ਤੇ ਉਹਦੀ ਪ੍ਰਧਾਨਗੀ ਕੌਣ ਕਰ ਰਿਹਾ? ਸਾਡਾ ਅਕਾਲ ਤਖਤ ਦਾ ਜਥੇਦਾਰ ਜਿਹੜਾ ਚੋਰੀ ਲਾਇਆ ਗਿਆ ਸੀ। ਇਸੇ ਕਰਕੇ ਅੱਜ ਭਗਵੰਤ ਮਾਨ ਨੇ ਸਵਾਲ ਖੜਾ ਕੀਤਾ ਤੇ ਮੈਂ ਕਹਿਣਾ ਭਗਵੰਤ ਮਾਨ ਦੇ ਨਾਲ ਅੱਜ ਅਸੀਂ ਵੀ ਖੜਦੇ ਹਾਂ ਇਸ ਮੁੱਦੇ ਦੇ ਉੱਤੇ, ਕਿਉਂਕਿ ਭਗਵੰਤ ਮਾਨ ਨੇ ਜਿਹੜੀ ਕੀ ਅੱਜ ਗੱਲ ਕੀਤੀ ਆ, ਸਾਰੇ ਲੋਕ ਕਰੀ ਜਾਂਦਾ ਭਗਵੰਤ ਮਾਨ ਨੇ ਐ ਕਰਤਾ, ਪਰ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਗੱਲ ਦੀ ਸਮਝ ਚਾਹੀਦੀ ਆ ਕਿ ਜਿਹੜਾ ਇਹ ਸਾਰਾ ਪਰਚਾ ਦਰਜ ਹੋਇਆ, ਇਹ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਹੋਇਆ। ਕੰਪਲੇਂਟ ਕੀਤੀ ਜਾਂਦੀ ਆ, ਪੀਆਈਐਲ ਪਾਈ ਜਾਂਦੀ ਆ ਪਹਿਲਾਂ, ਤੇ ਉਹ ਪੀਐਲ ਦੇ ਪੀਆਈਐਲ ਦੇ ਉੱਤੇ ਕੀ ਆ ਕਾਰਵਾਈ ਕੀਤੀ ਗਈ ਆ ਤੇ ਡੀਜੀਪੀ ਨੂੰ ਬਕਾਇਦਾ ਹਾਈ ਕੋਰਟ ਆਪਣਾ ਸੌਰੀ ਹਾਈ ਕੋਰਟ ਨੇ ਨੋਟਿਸ ਕੱਢਿਆ ਸੀ, ਜਿਹਦੇ ਉੱਤੇ ਕਾਰਵਾਈ ਕਰਵਾਈ ਗਈ ਆ। ਠੀਕ ਹੈ, ਭਗਵੰਤ ਮਾਨ ਨੇ ਕੀ ਆ ਐਲਓਸੀ ਜਿਹੜਾ ਜਾਰੀ ਕਰਵਾਇਆ, ਜਿਹੜੇ ਸੋਲਾਂ ਬੰਦਿਆਂ ਦੇ ਪਰਚਾ ਦਰਜ ਕੀਤਾ ਗਿਆ, ਮੈਂ ਕਹਿਣਾ ਸੋਲਾਂ ਬੰਦੇ ਮੈਨੂੰ ਇਹ ਲੱਗਦਾ ਕਿ ਉਹ ਦੋਸ਼ੀ ਨਹੀਂ ਹੋਣੇ। ਦੋਸ਼ੀ ਅਸਲ 'ਚ ਕੌਣ ਹੋਣੇ ਆ? ਬਾਦਲ ਕੇ ਚਮਚੇ ਦੋਸ਼ੀ ਹੋਣਗੇ। ਹੋ ਸਕਦਾ ਉਹਨਾਂ ਦੇ ਘਰਾਂ ਦੇ ਵਿੱਚ ਮਹਾਰਾਜ ਦੇ ਉਹ ਸਰੂਪ ਹੋਣ। ਯਾਰ ਇੱਕ ਮਹਾਰਾਜ ਦਾ ਸਰੂਪ ਸਾਡਾ ਕੀ ਹੈ, ਮੈਂ ਕਹਿੰਦਾ ਵੀ ਚੋਰੀ ਹੋਇਆ ਸੀ ਬੁਰਜ ਜਵਾਹਰ ਸਿੰਘ ਤੋਂ, ਤੇ ਉਹਦੇ ਖਾਤਰ ਜੋ ਸਾਡੀ ਕੌਮ ਨੇ ਭੋਗਿਆ ਆਪਾਂ ਸਾਰੇ ਬਿਹਤਰ ਜਾਣਦੇ ਹਾਂ। ਤੇ ਤਿੰਨ ਸੌ ਅਠਾਈ ਸਰੂਪਾਂ ਦਾ ਜੇ ਮਾਮਲਾ ਜਿਹੜਾ ਕੀ ਆ ਉਠਾਇਆ ਗਿਆ, ਉਹਦੇ ਵਿੱਚ ਅੱਜ ਤੱਕ ਐਸਜੀਪੀਸੀ ਵੱਲੋਂ ਪਿਛਲੇ ਪੰਜ ਛੇ ਸਾਲਾਂ ਦਾ ਦੋ ਹਜ਼ਾਰ ਵੀਹ ਦਾ ਮਸਲਾ ਅੱਜ ਤੱਕ ਡੱਕਾ ਰਿਜ਼ਲਟ ਨਹੀਂ ਦਿੱਤਾ ਗਿਆ। ਤੇ ਅੱਜ ਜਦੋਂ ਕੀ ਆ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਸਰਕਾਰ ਨੇ ਪੂਰਾ ਕੀ ਆ ਕਰੜਾ ਐਕਸ਼ਨ ਲੈ ਲਿਆ, ਅੱਜ ਧਾਮੀ ਸਾਹਿਬ ਨੂੰ ਕੀ ਹੋਣ ਲੱਗ ਗਿਆ? ਕਹਿੰਦੇ ਜੀ ਸਾਡੇ ਤਾਂ ਪੰਦਰਾਂ ਵੀਹ ਮਾਮਲੇ ਰੋਜ਼ ਹੀ ਹੁੰਦੇ ਆ। ਓਏ ਲਾਹਨਤ ਆ, ਮੈਂ ਕਹਿਣਾ ਵੀ ਇਹ ਗੱਲ ਜਿਹੜੀ ਕਰ ਰਹੇ ਹੋ ਤੁਸੀਂ, ਕੀ ਕਹਿ ਰਹੇ ਹੋ ਵੀ ਪੰਦਰਾਂ ਵੀਹ ਮਸਲੇ ਜਿਹੜੇ ਕਰਪਸ਼ਨ ਦੇ ਆ ਹਰ ਰੋਜ਼ ਹੁੰਦੇ ਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਮਸੰਦ ਸੀ ਨਾ, ਜਿਹੜੇ ਗੁਰੂ ਦੀ ਗੋਲਕ ਨੂੰ ਗਲਤ ਢੰਗ ਨਾਲ ਵਰਤਦੇ ਸੀ, ਉਹਨਾਂ ਤੇ ਫਿਰ ਕਾਰਵਾਈ ਕੀ ਹੋਈ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿ ਉਹਨਾਂ ਨੂੰ ਕੀ ਆ ਗਰਮ ਕੜਾਹਿਆਂ ਦੇ ਵਿੱਚ ਪਾ ਕੇ ਸਾੜਿਆ ਸੀ। ਤੇ ਅੱਜ ਤੁਸੀਂ ਕੀ ਆ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਗੁਰੂ ਦੀ ਗੋਲਕ ਖਾਧੀ ਆ, ਮੈਂ ਤਾਂ ਹੀ ਕਹਿਣਾ ਕਿ ਬਾਦਲਾਂ ਦਾ ਮੂੰਹ ਅੱਜ ਗੁਰੂ ਦੀ ਗੋਲਕ ਬਣਿਆ ਵਿਆ। ਅੱਜ ਜਿਹੜਾ ਪੈਸਾ ਜਾਂਦਾ ਤਾਂ ਹੀ ਕਹਿੰਦੇ ਵੀ ਭੋਗਾਂ ਦੇ ਉੱਤੇ ਵੀ ਉਹਨਾਂ ਦੇ ਸਾਰਾ ਕੀ ਹੈ ਕਿੱਥੋਂ ਲੰਗਰ ਚੱਲਦਾ, ਉਹ ਵੀ ਐਸਜੀਪੀਸੀ ਤੋਂ ਆਉਂਦਾ ਯਾਰ। ਤੇ ਹੋਰ ਜੋ ਕੁਝ ਅਸੀਂ ਦੇਖਿਆ, ਸਭ ਤੋਂ ਵੱਡੀ ਗੱਲ ਜਿਹੜਾ ਕੀ ਆ ਕੋਹਲੀ ਕੋਹਲੀ ਗੱਲ ਦੱਸ ਦੇਣਾ, ਜਿਹੜਾ ਸੀਏ ਆ ਬਾਦਲਾਂ ਦਾ, ਉਹੀ ਬੰਦਾ ਕਰੋੜਾਂ ਰੁਪਏ ਤਨਖਾਹ ਲੈਂਦਾ ਐਸਜੀਪੀਸੀ ਦੇ ਫਰਮ ਦੇ ਵਿੱਚੋਂ। ਉਸੇ ਬੰਦੇ ਤੇ ਫਿਰ ਕੀ ਆ ਪਰਚਾ ਵੀ ਕੀ ਆ ਦਰਜ ਕਰਨ ਵਾਸਤੇ ਗੱਲ ਕੀਤੀ ਗਈ ਆ। ਹੁਣ ਉਹ ਇਹਦੇ ਵਿੱਚ ਦਰਜ ਵੀ ਹੈਗਾ, ਐਲਓਸੀ ਵੀ ਉਹਦਾ ਜਾਰੀ ਹੋਇਆ। ਉਹੀ ਬੰਦਾ ਬਾਦਲਾਂ ਦਾ ਅਕਾਊਂਟ ਕੀ ਆ ਦੇਖਦਾ ਸੀ ਤੇ ਉਹੀ ਬੰਦਾ ਕੀ ਆ ਐਸਜੀਪੀਸੀ ਦਾ ਅਕਾਊਂਟ ਦੇਖਦਾ ਸੀ। ਤੇ ਫਿਰ ਜੋ ਘਪਲੇ ਹੋਏ ਆ ਉਹ ਆਪਾਂ ਸਾਰੇ ਕੀ ਆ ਲਗਭਗ ਸਾਰੇ ਲੋਕ ਸਮਝਦੇ ਆ। ਹੁਣ ਬਾਦਲਾਂ ਨੇ ਕੀ ਆ ਜੋ ਪਿਛਲੇ ਸਮੇਂ ਤੋਂ ਕਹਿੰਦੇ ਡਾਇਨਾਸੌਰ ਜੀ ਫਲਾਨਾ ਜੀ, ਯਾਰ ਮੈਂ ਕਹਿਣਾ ਉਹ ਜਮਾਤ ਜਿਹੜੀ ਸ਼ੇਰਾਂ ਦੀ ਜਮਾਤ ਸੀ ਉਹਨੂੰ ਕੀ ਆ ਕੋਹੜ ਕਿਰਲੀਆਂ ਨਾਲ ਕੰਪੈਰੀਜ਼ਨ ਕਰਨ ਵਾਲੇ ਬਾਦਲਾਂ ਨੇ ਜੋ ਕੀ ਆ ਲਾਹਨਤ ਖੱਟੀ ਆ ਕੌਮ ਦੀ, ਜੋ ਮਿਹਣਾ ਖੱਟਿਆ, ਯਾਦ ਰੱਖਿਓ ਮੈਂ ਕਹਿਣਾ ਵੀ ਇਹ ਜਿਹੜੀ ਚੀਜ਼ ਆ ਨਾ, ਇਹਨੇ ਇੰਨਾ ਕੁ ਹੋਰ ਕੀ ਆ ਗਰਕਾਉਣਾ ਇਹਨਾਂ ਬਾਦਲਾਂ ਨੂੰ।
ਜਿਨ੍ਹਾਂ ਨੇ ਕੀ ਆ ਸ਼੍ਰੋਮਣੀ ਅਕਾਲੀ ਦਲ, ਸਾਡੇ ਸਿੱਖਾਂ ਦੀ ਨੁਮਾਇੰਦਾ ਜਮਾਤ, ਸਾਡੇ ਅਕਾਲ ਤਖਤ ਦਾ ਜਿਨ੍ਹਾਂ ਨੇ ਉਹ ਕੀਤਾ, ਠੀਕ ਹੈ ਨਾ, ਸਾਰਾ ਜਿਹੜਾ ਰੁਤਬਾ ਸੀ ਉਹ ਤਹਿਸ ਨਹਿਸ ਕੀਤਾ। ਅੱਜ ਕਿਉਂ ਬੋਲ ਰਹੇ ਆ? ਮੈਂ ਕਹਿੰਦਾ ਅੱਜ ਸਰਕਾਰਾਂ ਕਿਉਂ ਬੋਲ ਰਹੀਆਂ ਨੇ? ਅੱਜ ਅਕਾਲ ਤਖਤ ਦੇ ਉੱਤੇ ਸਵਾਲ ਹਰ ਬੰਦਾ ਕਿਉਂ ਖੜਾ ਕਰ ਰਿਹਾ? ਕਿਉਂਕਿ ਅਕਾਲ ਤਖਤ ਦੇ ਉੱਤੇ ਚੋਰੀ ਲਾਏ ਜਥੇਦਾਰ ਜਿਹੜੇ ਬੈਠੇ ਆ, ਉਹ ਕੀ ਆ ਅੱਜ ਚੋਰੀ ਹੋਏ ਸਰੂਪਾਂ ਦੇ ਬਾਰੇ ਜਦੋਂ ਗੱਲ ਕਰਦੇ ਆ ਤਾਂ ਕਿਸੇ ਨੂੰ ਉਹਨਾਂ ਦੇ ਉੱਤੇ ਕੀ ਆ ਭਰੋਸੇਯੋਗਤਾ ਨਹੀਂ ਰਹੀ। ਸਭ ਤੋਂ ਵੱਡੀ ਗੱਲ ਜਿਹੜੀ ਵਾਰ-ਵਾਰ ਕੀਤੀ ਜਾਂਦੀ ਆ, ਕਹਿੰਦੇ ਜਥੇਦਾਰ ਸਾਹਿਬ ਬੋਲੇ ਕੀ ਆ ਜਦੋਂ ਉਹਨਾਂ ਕੋਲੇ ਕੀ ਆ ਮਸਲਾ, ਐਸਜੀਪੀਸੀ ਨੇ ਕੀ ਕੀਤਾ, ਪਾਸ ਦਿੱਤਾ, ਬਾਲ ਦੀ ਲੱਤ ਮਾਰ ਕੇ ਕੀ ਉਹਨਾਂ ਕੰਨੀ ਕਰਤੀ। ਕਹਿੰਦੇ ਜੀ ਤੁਸੀਂ ਫੈਸਲਾ ਲਓ, ਸਰਕਾਰ ਜਿਹੜੀ ਕੀ ਹੈ ਇਹ ਚ ਇੰਟਰਫੇਅਰ ਕਰ ਰਹੀ ਆ। ਤਾਂ ਗੜਗੱਜ ਸਾਹਿਬ ਕੀ ਬੋਲਦੇ ਆ, ਗੱਜ ਕੇ ਕਹਿੰਦੇ ਆ, ਕਹਿੰਦੇ ਜੀ ਤੁਸੀਂ ਇੰਟਰਫੇਅਰ ਨਹੀਂ ਇਹ ਚ ਕਰ ਸਕਦੇ, ਜਿਹੜੇ ਬਾਹਰੋਂ ਕੀ ਇੰਟਰਫੇਰੈਂਸ ਹੋ ਰਿਹਾ ਉਹ ਬੰਦ ਹੋਣਾ ਚਾਹੀਦਾ। ਤੇ ਕਹਿੰਦੇ ਵੀ ਅਸੀਂ ਸਿੱਟ ਨੂੰ ਸਹਿਯੋਗ ਹੀ ਨਹੀਂ ਦਿੰਦੇ ਸਰਕਾਰ ਨੂੰ। ਜਿਹੜੀ ਸਰਕਾਰ ਕਿਹੜੀ ਆ, ਜਿਹੜੀ ਧਿਰ ਹੈਗੀ ਆ ਜਿਹਦੇ ਵੱਲੋਂ ਪਰਚਾ ਦਰਜ ਕੀਤਾ, ਉਹਦੇ ਵੱਲੋਂ ਜਿਹੜੀ ਸਿੱਟ ਬਣਾਈ ਗਈ ਆ, ਕਹਿੰਦੇ ਉਹਨੂੰ ਅਸੀਂ ਕੀ ਆ ਕੋਈ ਤਰ੍ਹਾਂ ਦਾ ਸਹਿਯੋਗ ਨਹੀਂ ਦਿੰਦੇ। ਤੇ ਕਹਿੰਦੇ ਜਿਹੜਾ ਬੰਦਾ ਜਿਹੜਾ ਮੈਂ ਕਿ ਇਹਦਾ ਲਾਹਾ ਲਊਗਾ ਰਾਜਨੀਤਿਕ ਮੈਂ ਕਿ ਪਾਰਟੀ ਦੇ ਤੌਰ ਤੇ, ਜਿਹੜਾ ਇਹ ਸਾਰੇ ਮਸਲੇ ਦਾ ਲਾਹਾ ਲੈਣ ਦੀ ਕੋਸ਼ਿਸ਼ ਕਰੂ, ਉਹ ਕੌਮ ਦਾ ਦੋਖੀ ਹੋਊ। ਓਏ ਸ਼ਰਮ ਮੰਨੋ, ਸਭ ਤੋਂ ਵੱਧ ਕੌਮ ਜਿਹੜੀ ਸਿਆਸੀ ਤੌਰ ਤੇ ਵਰਤੀ ਆ ਬਾਦਲ ਕਿਆਂ ਨੇ ਵਰਤੀ ਆ, ਪਰ ਉਹਨਾਂ ਨੇ ਤਾਂ ਜਥੇਦਾਰ ਸਾਹਿਬ ਲਾਏ ਆ। ਸਭ ਤੋਂ ਵੱਡੀ ਗੱਲ ਸਾਡੇ ਅਕਾਲ ਤਖਤ ਦੇ ਜਥੇਦਾਰ ਵਰਗਿਆਂ ਨੂੰ ਕੀ ਆ ਬੁਲਾ ਕੇ ਇਹਨਾਂ ਨੇ ਆਪਦੇ ਘਰੇ ਚੰਡੀਗੜ੍ਹ ਦੇ ਵਿੱਚ ਉੱਥੇ ਆ ਕੇ ਆਪਦੇ ਪਿਓ ਨੂੰ ਮਾਫੀ ਦਿੱਤੀ ਸੀ। ਉਦੋਂ ਭਾਈ ਕੌਣ ਸੀ? ਉਦੋਂ ਰਾਜਨੀਤੀ ਕਿਸੇ ਨੇ ਕੀਤੀ ਨਹੀਂ। ਜਦੋਂ ਇਹਨਾਂ ਨੇ ਫਿਰ ਉਸ ਤੋਂ ਬਾਅਦ ਇਸ਼ਤਿਹਾਰ ਦਿੱਤੇ ਸੀ ਐਸਜੀਪੀਸੀ ਦੇ ਕੋਲੋਂ ਲੋਕਾਂ ਦੀ ਗੋਲਕ ਦੇ ਵਿੱਚੋਂ ਬਾਦਲਾਂ ਨੇ ਇਸ਼ਤਿਹਾਰ ਦਿੱਤੇ ਸੀ, ਕਿਉਂਕਿ ਉਹ ਪਿਓ ਦੀਆਂ ਕੀ ਵੋਟਾਂ ਲੈਣੀਆਂ ਸੀ। ਉਦੋਂ ਕੀ ਆ ਕੌਣ ਦੋਸ਼ੀ ਸੀ? ਯਾਰ ਜਿਹੜੇ ਇਹਨਾਂ ਦੇ ਪੱਖ ਪੂਰਦੇ ਆ, ਘੱਟ ਤੋਂ ਘੱਟ ਉਹ ਬੰਦੇ ਸੋਚਣ ਜ਼ਰੂਰ ਵੀ ਇਹਨਾਂ ਨੇ ਕੀਤਾ ਕੀ ਆ। ਹੋਰ ਤੇ ਹੋਰ ਗੜਗੱਜ ਸਾਹਿਬ ਨੇ ਕੀ ਗੱਲ ਕੀਤੀ ਆ, ਮੈਂ ਕਿ ਉਹ ਕਹਿੰਦੇ ਵੀ ਜਿਹੜੇ ਧਰਮ ਪ੍ਰਚਾਰਕ ਹੈਗੇ ਆ ਉਹ ਪਤਾ ਲਾਉਣ ਕਿ ਸਰੂਪ ਕਿੱਥੇ ਆ। ਮੰਨਦੇ ਤਾਂ ਹੈਗੇ ਹੋ ਨਾ। ਇੱਕ ਪਾਸੇ ਕਹੀ ਜਾਂਦੇ ਵੀ ਕਮੇਟੀ ਦੀ ਜਿਹੜੀ ਰਿਪੋਰਟ ਆਈ ਸੀ ਉਹ ਚ ਕੀ ਆ ਭ੍ਰਿਸ਼ਟਾਚਾਰ ਦਾ ਮਸਲਾ ਬਣਿਆ ਜੀ, ਕਹਿੰਦੇ ਉਹਦੇ ਰੁਪਈਏ ਜਿਹੜੇ ਉਹ ਜਮ੍ਹਾਂ ਨਹੀਂ ਕਰਾਏ ਗਏ, ਮਹਾਰਾਜ ਦੇ ਸਰੂਪ ਤਾਂ ਕਹਿੰਦੇ ਉਹ ਕੀਤੇ ਗਏ ਆ। ਓਏ ਅਜੇ ਤੱਕ ਪੰਜ ਛੇ ਸਾਲ ਲੰਘ ਗਏ, ਤੁਸੀਂ ਅੱਜ ਨੂੰ ਦੱਸ ਦਿੰਦੇ ਵੀ ਭਾਈ ਆਹ ਬੰਦੇ ਨੇ ਰੁਪਈਏ ਖਾਧੇ ਆ, ਆਹ ਬੰਦਿਆਂ ਕੋਲੋਂ ਕੀ ਆ ਪੈਸੇ ਨਹੀਂ ਜਮ੍ਹਾਂ ਕਰਾਏ ਗਿਆ, ਸਰੂਪ ਫਲਾਨੇ ਫਲਾਨੇ ਥਾਂ ਤੇ ਪਹੁੰਚੇ ਆ, ਹੁਣ ਉਹਦਾ ਸਰੂਪ ਕੀ ਆ ਤੁਸੀਂ ਕਰਕੇ ਮਸਲਾ ਨਿਬੜ ਜਾਂਦਾ। ਪਰ ਨਿਬੇੜੇ ਕੌਣ? ਰੌਲਾ ਤਾਂ ਇਹ ਸੀ ਵੀ ਜਿਹੜੇ ਤੁਹਾਡੇ ਕੀ ਆ ਪਾਪ ਲੋਕਾਂ ਸਾਹਮਣੇ ਕੀ ਆ ਨੰਗੇ ਕਰਨੇ ਸੀ, ਉਹਦਾ ਜਰੀਆ ਮੈਂ ਕਹਿਣਾ ਜੇ ਭਗਵੰਤ ਮਾਨ ਬਣ ਰਿਹਾ, ਮੈਂ ਤਾਂ ਭਗਵੰਤ ਮਾਨ ਨੂੰ ਵੀ ਇਸ ਗੱਲ ਤੇ ਕੀ ਆ ਵਧਾਈ ਦਾ ਪਾਤਰ ਕਹਿਣਾ। ਤੇ ਭਗਵੰਤ ਮਾਨ ਇਸ ਗੱਲ ਦੇ ਉੱਤੇ ਮੈਂ ਕਹਿਣਾ ਵੀ ਅਸੀਂ ਵੀ ਕਹਿਣੇ ਆ ਕਿ ਕੋਈ ਵੀ ਬੰਦਾ ਇਹਨਾਂ ਨੂੰ ਬਖਸ਼ੇ ਨਾ ਜਿਹੜਾ ਕੁਝ ਹੋ ਰਿਹਾ। ਬਾਕੀ ਭ੍ਰਿਸ਼ਟਾਚਾਰ ਦੇ ਮੁੱਦੇ ਦੇ ਉੱਤੇ ਸੋਲਾਂ ਬੰਦਿਆਂ ਦੇ ਉੱਤੇ ਜਿਹੜੀ ਕੀ ਐਫ ਆਈ ਆਰ ਦਰਜ ਹੋਈ ਆ, ਸਾਰਿਆਂ ਦੇ ਐਲ ਓ ਸੀ ਜਾਰੀ ਹੋ ਚੁੱਕੇ ਆ। ਤੇ ਜਿਹੜੀ ਮੈਂ ਕਿ ਅੱਜ ਸਾਡੇ ਅਦਾਰੇ ਮਸੰਦਾਂ ਦੇ ਖਿਲਾਫ ਬਣੇ ਸੀ, ਮਾੜੇ ਮਸੰਦਾਂ ਦੇ, ਮਸੰਦ ਤਾਂ ਨਹੀਂ ਮਾੜੇ ਸੀ, ਪਰ ਮਸੰਦਾਂ ਨੇ ਜਦੋਂ ਕਬਜ਼ਾ ਕਰ ਲਿਆ ਗੁਰੂ ਘਰਾਂ ਤੇ, ਉਹਨਾਂ ਨੂੰ ਕੱਢਣ ਵਾਸਤੇ ਫਿਰ ਐਸਜੀਪੀਸੀ ਦੇ ਕੀ ਆ ਬਣੇ ਸੀ। ਅੱਜ ਉਹੀ ਅੱਜ ਕਾਬਜ਼ ਕਰਾਉਣ ਦਾ ਕੀ ਆ ਕੰਮ ਕਰ ਰਿਹਾ ਮਾੜੇ ਮਸੰਦਾਂ ਨੂੰ, ਜਿਨ੍ਹਾਂ ਨੇ ਸਾਡੀ ਗੁਰੂ ਦੀ ਗੋਲਕ ਅੱਜ ਲੁੱਟ ਰਹੇ ਆ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਮਸਲਾ ਸਾਰਿਆਂ ਦੇ ਲਗਭਗ ਕੀ ਹੈ ਧਿਆਨ ਦੇ ਵਿੱਚ ਹੀ ਆ। ਇਹੀ ਕੀ ਹੈ ਐਸਜੀਪੀਸੀ ਦੇ ਕੀ ਹੈ ਜਨਰਲ ਇਜਲਾਸ ਸੱਦੇ ਜਾਂਦੇ ਆ, ਜਿਹਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਮਤੇ ਵੀ ਪੈਂਦਾ, ਜਿਹਦੀ ਗੱਲ ਅੱਜ ਭਗਵੰਤ ਮਾਨ ਕਰ ਰਿਹਾ।
ਕਹਿ ਕੀ ਰਿਹਾ? ਉਹ ਕਹਿੰਦਾ ਵੀ ਸ਼ਰੇਆਮ ਇਹਨਾਂ ਨੇ ਲਿਖਿਆ ਵੀ ਫਲਾਨਾ ਫਲਾਨਾ ਬੰਦਾ ਕੀ ਹੈ ਇਹਦੇ ਵਿੱਚ ਦੋਸ਼ੀ ਆ, ਉਹਨਾਂ ਸਾਰਿਆਂ ਬੰਦਿਆਂ ਦੇ ਵਿਰੁੱਧ ਕਹਿੰਦੇ ਕੀ ਆ ਅਸੀਂ ਕਾਰਵਾਈ ਕਰਦੇ ਆ ਐਸਜੀਪੀਸੀ ਵੱਲੋਂ ਤੇ ਨਾਲ ਫੌਜਦਾਰੀ ਮੁਕੱਦਮੇ ਵੀ ਦਰਜ ਹੋਣ। ਪਰ ਉਦੋਂ ਬਾਅਦ ਪਤਾ ਲੱਗ ਗਿਆ ਵੀ ਇਹ ਫੌਜਦਾਰੀ ਮੁਕੱਦਮਿਆਂ ਦੇ ਨਾਲ ਤਾਂ ਕੀ ਆ ਬਾਹਰਲਾ ਇੰਟਰਫੇਰੈਂਸ ਸਾਡੇ ਵਿੱਚ ਆਜੂ, ਸਾਡੇ ਕੀ ਆ ਮੈਂ ਕਹਿੰਦਾ ਢਿੱਡ ਨੰਗੇ ਹੋਣਗੇ। ਫਿਰ ਇਹ ਕੀ ਆ ਦੁਬਾਰੇ ਪੰਜ ਨੌ ਦੋ ਹਜ਼ਾਰ ਵੀਹ ਨੂੰ ਕਹਿੰਦੇ ਮਤਾ ਪਾਉਂਦੇ ਆ ਵੀ ਇਹਦੀ ਜਿਹੜੀ ਮੁਕੰਮਲ ਜਿਹੜੀ ਹੈਗੀ ਆ ਸਾਰੀ ਇਨਕੁਆਰੀ ਆ ਉਹ ਸਾਡੇ ਵੱਲੋਂ ਕੀਤੀ ਜਾਊ ਤੇ ਧਾਰਮਿਕ ਸਜ਼ਾ ਲਾਈ ਆ। ਧਾਰਮਿਕ ਮੈਂ ਕਹਿੰਦਾ ਤਾਂ ਹੀ ਮੈਂ ਗੱਲ ਯਾਦ ਕਰਾਉਣਾ ਕਿ ਮਸੰਦਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਭ੍ਰਿਸ਼ਟਾਚਾਰੀ ਜਿਹੜੇ ਲੋਕ ਸੀਗੇ ਉਹਨਾਂ ਨੂੰ ਕੜਾਹਿਆਂ 'ਚ ਪਾ ਕੇ ਸਾੜਿਆ ਸੀ। ਅੱਜ ਫਿਰ ਕੜਾਹਿਆਂ 'ਚ ਬਾਦਲ ਕਿਆਂ ਨੂੰ ਪਾਉਣਾ ਨਹੀਂ ਬਣਦਾ। ਜੇ ਇਸ ਗੱਲ ਨਾਲ ਸਹਿਮਤ ਹੋ ਤਾਂ ਇਸ ਗੱਲ ਨੂੰ ਸ਼ੇਅਰ ਕਰਿਓ, ਤੇ ਜੇ ਬਾਦਲਾਂ ਦੇ ਚਮਚੋ ਫਿਰ ਤੁਸੀਂ ਮੈਨੂੰ ਪਤਾ ਕੀ ਕਰਨਾ, ਕਿਹੋ ਜਿਹੇ ਕਮੈਂਟ ਕਰਨੇ ਆ। ਤੇ ਬਾਕੀ I T cell ਬਾਦਲਾਂ ਦਾ ਇਸ ਪੋਸਟ ਤੇ ਵੀ ਲੱਗਣਾ, ਸਪੈਸ਼ਲ ਲੱਗਣਾ। ਤੇ ਉਸ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ, ਇੱਕ ਪਾਸੇ ਕੀ ਆ ਤੁਸੀਂ ਕਹਿ ਰਹੇ ਹੋ ਧਾਮੀ ਸਾਹਿਬ ਤੁਸੀਂ ਵਕੀਲ ਹੋ, ਤੁਹਾਨੂੰ ਜ਼ਿਆਦਾ ਪਤਾ ਹੈਗਾ ਕਿਹੜੀ ਚੀਜ਼ ਬਾਰੇ ਕਿ ਅਸੀਂ ਕੀ ਹੈ ਜਿਹੜੀ ਐਸਜੀਪੀਸੀ ਉਹ ਸੰਵਿਧਾਨਕ ਕੀ ਇੱਕ ਬਾਡੀ ਆ, ਪਰ ਤੁਸੀਂ ਆਪਦਾ ਜਿਹੜੀ ਸੰਵਿਧਾਨਕ ਬਾਡੀ ਜਿਹੜੀ ਹੈਗੀ ਆ ਉਹ ਆਪਦਾ ਪ੍ਰਭਾਵ ਕੀ ਆ ਖਤਮ ਕਰਵਾ ਚੁੱਕੀ ਆ, ਕਿਉਂਕਿ ਦੋ ਹਜ਼ਾਰ ਗਿਆਰਾਂ ਦੀਆਂ ਵੋਟਾਂ ਪਈਆਂ ਹੋਈਆਂ ਨੇ ਇਹਦੀਆਂ ਤੇ ਪੰਜ ਸਾਲਾਂ 'ਚ ਟਰਮ ਪੂਰੀ ਹੋ ਜਾਂਦੀ, ਅੱਜ ਨੂੰ ਤਾਂ ਤੀਜੀ ਵਾਰੀ ਬਣਨੀ ਸੀ। ਪਰ ਬਾਦਲ ਕਹਿੰਦੇ ਕੜਾ ਲੋਟ ਆਇਆ, ਆਪਦੇ ਚਮਚੇ ਬੈਠੇ ਹੈਗੇ ਜਿਹਨੂੰ ਮਰਜ਼ੀ ਪ੍ਰਧਾਨ ਲਾ ਲੈਣ। ਤਾਂ ਹੀ ਧਾਮੀ ਸਾਹਿਬ ਵਰਗੇ ਉੱਤੇ ਬੈਠ ਕੇ ਇੱਕ ਪਾਸੇ ਗੱਲਾਂ ਕਰਦੇ ਵੀ ਰਾਜਨੀਤੀ ਨਾ ਹੋਵੇ, ਦੂਜੇ ਪਾਸੇ ਇਹੀ ਧਾਮੀ ਸਾਹਿਬ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਆ ਇਹ ਹੁੱਬ ਕੇ ਕਹਿੰਦੇ ਆ, ਕਹਿੰਦੇ ਜੀ ਮੇਰੀ ਮਾਂ ਪਾਰਟੀ ਆ, ਮੈਂ ਇਹਦਾ ਪ੍ਰਚਾਰ ਵੀ ਕਰੂੰ, ਮੈਂ ਤਾਂ ਇਹਦੇ ਕੀ ਆ ਸਾਰਾ ਕੁਝ ਹੀ ਮੈਂ ਕਿ ਇਹਦੇ ਵਾਸਤੇ ਕਰੂੰਗਾ, ਤੇ ਲੋਕਾਂ 'ਚ ਪ੍ਰਚਾਰ ਵੀ ਕਰਦੇ ਆ। ਯਾਰ ਮਾੜੀ ਮੋਟੀ ਸ਼ਰਮ ਮੰਨੋ, ਰਾਜਨੀਤੀ ਵਾਸਤੇ ਕੀ ਆ ਬਾਦਲ ਕੇ ਵਰਤਣ ਤਾਂ ਪੰਥ ਕੀ ਆ ਠੀਕ ਹੈ, ਪਰ ਜੇ ਕੋਈ ਹੋਰ ਬੰਦਾ ਜਦੋਂ ਕੀ ਆ ਸਾਡੇ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਗੱਲ ਕਰਦਾ ਉਦੋਂ ਭਗਵੰਤ ਮਾਨ ਕਹਿੰਦੇ ਕੀ ਆ ਦੋਖੀ ਆ, ਫਿਰ ਕਹਿੰਦੇ ਕੀ ਆ ਪੰਥ ਦਾ ਵੀ ਗੁਨਾਹਗਾਰ ਹੈਗਾ। ਬਾਕੀ ਦੋ ਹਜ਼ਾਰ ਅੱਠ ਦੇ ਵਿੱਚ ਇਹੀ ਅਕਾਲੀ ਦਲ ਮਾ ਕੇ ਜਦੋਂ ਸਰਕਾਰ ਹੁੰਦੀ ਆ ਤੇ ਇਹ ਕਹਿ ਕੇ ਉਦੋਂ ਲੈ ਕੇ ਆਉਂਦੇ ਆ, ਕਹਿੰਦੇ ਜਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਐਕਟ ਦੋ ਹਜ਼ਾਰ ਅੱਠ ਲੈ ਕੇ ਆਉਂਦੇ ਆ, ਜਿਹਦੇ ਮੁਤਾਬਕ ਜਿਹੜੀ ਮਾ ਕੇ ਛਪਾਈ ਹੋਣੀ ਸੀ ਉਹ ਕੱਲੀ ਐਸਜੀਪੀਸੀ ਵੱਲੋਂ ਕੀਤੀ ਜਾਣੀ ਸੀ। ਤੇ ਫਿਰ ਭਾਈ ਐਸਜੀਪੀਸੀ ਨੇ ਫਿਰ ਰਿਕਾਰਡ ਕਿਉਂ ਨਾ ਰੱਖਿਆ? ਅਸੀਂ ਮੰਗ ਕਰਦੇ ਹਾਂ ਕਿ ਕੀ ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਕੀ ਦੇ ਉੱਤੇ ਉੱਪਰ ਇੱਕ ਸਪੈਸ਼ਲ ਕੀ ਹੈ, ਜਿਵੇਂ ਅੱਜ ਕੀ ਹੈ ਅੱਜ ਕੱਲ੍ਹ ਟਰੈਕਿੰਗ ਦਾ ਬੜਾ ਵਧੀਆ ਤਰੀਕਾ ਹੈਗਾ, ਟਰੈਕਿੰਗ ਹੋ ਸਕਦੀ ਹੈ, ਪਤਾ ਹੋਵੇ ਕਿ ਕਿਹੜੇ ਗੁਰੂ ਗ੍ਰੰਥ ਸਾਹਿਬ ਜਿਹੜੇ ਮੈਂ ਉੱਥੋਂ ਬਣੇ ਆ ਉਹ ਕਿੱਥੇ ਹੈਗੇ ਆ। ਪੁਰਾਣੇ ਸਾਰਿਆਂ ਦੇ ਉੱਤੇ ਵੀ ਕੀ ਆ ਕੋਈ ਨਾ ਕੋਈ ਕੋਡ ਹੋਣਾ ਚਾਹੀਦਾ ਜਿਹਦੇ ਨਾਲ ਟਰੇਸ ਹੋ ਸਕੇ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਕਿੱਥੇ ਨੇ, ਤਾਂ ਕਿ ਕੀ ਆ ਕੋਈ ਵੀ ਬੰਦਾ ਬੇਅਦਬੀ ਨਾ ਕਰ ਸਕੇ। ਅੱਜ ਤਿੰਨ ਸੌ ਅਠਾਈ ਸਰੂਪ ਜੇ ਲਾਪਤਾ ਹੈਗੇ ਆ ਤਾਂ ਮੈਂ ਕਹਿਣਾ ਵੀ ਉਹਨਾਂ ਦੇ ਬਾਰੇ ਸਿਰਦਰਦੀ ਸਾਰੀ ਕੌਮ ਨੂੰ ਲੈਣੀ ਚਾਹੀਦੀ ਆ, ਤੇ ਉਹਨਾਂ ਦੋਸ਼ੀਆਂ ਨੂੰ ਮੈਂ ਕਹਿਣਾ ਸਲਾਖਾਂ ਦੇ ਪਿੱਛੇ ਵੀ ਡੱਕਣਾ ਚਾਹੀਦਾ, ਕਿਉਂਕਿ ਬਾਦਲ ਕਹਿੰਦੇ ਡੱਕਣੇ ਨਹੀਂ, ਕਿਉਂਕਿ ਉਹ ਸਾਰੇ ਜਿਹੜੇ ਹੈਗੇ ਆ ਸਰੂਪ ਉਹ ਕੀ ਆ ਇਹਨਾਂ ਦੇ ਰਾਹੀਂ ਗਏ ਹੋਏ ਆ, ਇਹਨਾਂ ਦੀਆਂ ਸਿਫਾਰਸ਼ਾਂ ਤੇ ਗਏ ਹੋਏ ਆ। ਇਸੇ ਕਰਕੇ ਸਾਰੇ ਭਰਾਵਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਲੋਕਾਂ ਨੂੰ ਅੱਜ ਕਲੀਅਰ ਹੋਣਾ ਚਾਹੀਦਾ ਕਿ ਉਹ ਤਿੰਨ ਸੌ ਅਠਾਈ ਸਰੂਪ ਕਿੱਥੇ ਆ। ਜੇ ਇਹਨਾਂ ਨੇ ਕਰਨੇ ਹੁੰਦੇ ਅੱਜ ਨੂੰ ਕਰ ਦਿੰਦੇ। ਜਿਹੜੀ ਕਮੇਟੀ ਬਣੀ ਆ ਮੈਂ ਕਹਿਣਾ ਵੀ ਅਸੀਂ ਆਸ ਕਰਦੇ ਹਾਂ ਇਹ ਕਰੇ ਨਹੀਂ, ਮੈਂ ਤਾਂ ਕਹਿਣਾ ਸੀਬੀਆਈ ਵੱਲੋਂ ਜਾਂਚ ਕਰਾ ਲੈਣ, ਪਰ ਫੇਰ ਗੱਲ ਉੱਥੇ ਕੀ ਆ ਇਹਨਾਂ ਦੇ ਪਾਲੇ 'ਚ ਵਗ ਜਾਣੀ ਆ ਕਹਿੰਦੇ ਸੈਂਟਰ ਵਾਲਿਆਂ ਦੇ। ਤਾਂ ਮੈਂ ਕਹਿਣਾ ਵੀ ਜਿਹੜੇ ਬੰਦੇ ਵੀ ਇਹਦੇ ਬਾਰੇ ਪੜਤਾਲ ਕਰਨਗੇ, ਜਿਨ੍ਹਾਂ ਦੀ ਡਿਊਟੀ ਲੱਗੂ ਪੰਜਾਬ ਦੇ ਵਿੱਚੋਂ ਜਿਹੜੇ ਅਫਸਰਾਂ ਦੀ ਲਾਈ ਜਾਣੀ ਆ, ਉਹ ਸਾਰੇ ਕੀ ਆ ਸਿੱਖ ਅਫਸਰ ਹੀ ਆ ਲਗਭਗ ਜਿਹੜੇ ਤਾਇਨਾਤ ਕੀਤੇ ਗਏ ਆ, ਭੁੱਲਰ ਸਾਹਿਬ ਵਰਗੇ ਲੱਗੇ ਹੋਏ ਆ। ਤਾਂ ਅਸੀਂ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਕੀ ਆ ਲੋਕਾਂ ਦੇ ਸਾਹਮਣੇ ਸ਼ੀਸ਼ਾ ਬਣੂਗਾ ਤੇ ਇਹ ਐਕਸਪੋਜ਼ ਹੋਣਗੇ, ਨੰਗੇ ਹੋਣਗੇ।
ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਮਸਲੇ ਦੇ ਉੱਤੇ ਆਪਦੀ ਸਮਝ ਦੇ ਨਾਲ ਕੀ ਹੈ ਕਮੈਂਟ ਜ਼ਰੂਰ ਕਰਿਓ, ਤੇ ਜਿਹੜੇ ਬਾਦਲਾਂ ਦੇ ਚਮਚੇ ਉਹ ਫਿਰ ਜਿਵੇਂ ਮਰਜ਼ੀ ਚੱਲ ਲਓ, ਤੁਹਾਨੂੰ ਜਵਾਬ ਵੀ ਦਿਆਂਗੇ। ਆਉਣ ਵਾਲੇ ਸਮੇਂ 'ਚ ਵੀ ਇਹਨਾਂ ਮੁੱਦੇ ਦੇ ਉੱਤੇ ਬੋਲਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।